ਫਤਿਹ। ਸਾਰੀਆਂ ਸੰਗਤਾਂ ਜਾਣੂ ਹੋ ਕਿ ਸਾਡਾ ਇੱਥੇ ਆਉਣ ਦਾ ਭਾਵ ਕੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਾਣੀ ਦੇ ਬਚਨ ਹਨ। ਸਾਹਿਬ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਬਹੁਤ ਸੁੰਦਰ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਗੁਰਦੇਵ ਮਹਾਰਾਜ ਜੀ ਨੇ। ਪਾਤਸ਼ਾਹ ਜੀ ਦੇ ਬਚਨ ਹਨ, ਜੋ ਆਇਆ ਸੋ ਚੱਲਸੀ। ਸਭ ਕੋਈ ਆਈ ਵਾਰੀਏ ਦੇ ਮਹਾਂਵਾਕਾਂ ਨੂੰ ਸਫਲੇ ਕਰਦੇ ਹੋਏ ਦਰ ਘਰ ਦੇ ਵਿਦਵਾਨ ਬੀਬੀ ਬਲਵਿੰਦਰ ਕੌਰ ਜੀ ਕੁਝ ਦਿਨਾਂ ਤੋਂ, ਗੁਰੂ ਪਿਆਰੀ ਸਾਧ ਸੰਗਤ, ਆਪਾਂ ਸਾਰੀਆਂ ਸੰਗਤਾਂ ਜਾਣੂ ਹੋ ਕੇ ਆਪਣਾ ਜੀਵਨ ਲੈ ਕੇ ਸੰਸਾਰ ਦੀ ਯਾਤਰਾ ਕਰਨ ਵਿਖੇ ਆਏ ਸੋ। ਜਿੰਨਾ ਕੁ ਸਮਾਂ ਅਕਾਲ ਪੁਰਖ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਪਰਮਾਤਮਾ ਨੇ ਉਹਨਾਂ ਨੂੰ ਜਗਤ ਅੰਦਰ ਗੁਜ਼ਾਰਨ ਕਰਨ ਵਾਸਤੇ ਬਖਸ਼ਿਸ਼ ਕੀਤਾ, ਸਮੇਂ ਨੂੰ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦਾ ਹੁਕਮ ਆ ਗਿਆ। ਜਿੰਨੇ ਕੁ ਸਵਾਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਕੀਤੇ ਸੀ, ਸਵਾਸਾਂ ਦੀ ਰਾਸ ਨੂੰ ਖਤਮ ਕਰਦਿਆਂ ਹੋਇਆਂ, ਸਵਾਸਾਂ ਦੀ ਰਾਸ ਪੂੰਜੀ ਨੂੰ ਮੁਕਾਉਂਦੇ ਹੋਏ ਕੁਝ ਦਿਨ ਹੋ ਗਏ ਨੇ, ਉਹਨਾਂ ਦੀ ਆਤਮਾ ਪਰਲੋਕ ਗਮਨ ਕਰ ਚੁੱਕੀ, ਅੰਤਿਮ ਸ਼ਾਂਤੀ ਦਰਗਾਹੀ ਸਹਾਇਤਾ ਵਾਸਤੇ, ਜੂਨਾਂ ਦੀ ਮੁਕਤੀ ਵਾਸਤੇ ਸਾਰੇ ਪਰਿਵਾਰ ਵੱਲੋਂ ਵਿਛੜੀ ਆਤਮਾ ਦੇ ਨਿਮਿਤ ਸਮੂਹ ਪਰਿਵਾਰ ਦੇ ਸੰਯੋਗ ਦੁਆਰਾ ਸਰਦਾਰ ਕਰਨੈਲ ਸਿੰਘ ਜੀ ਤੇ ਉਹਨਾਂ ਦੇ ਬਰਖੁਰਦਾਰ ਪੁੱਤਰ ਸਰਦਾਰ ਜਸਕੀਰਤ ਸਿੰਘ ਜੀ ਵਿਛੜੀ ਆਤਮਾ ਦੇ ਨਿਮਿਤ ਉਹਨਾਂ ਦੇ ਗ੍ਰਹਿ ਵਿਖੇ ਰੂਹ ਦੀ ਕਲਿਆਣਤਾ ਵਾਸਤੇ ਆਪਣੇ ਗ੍ਰਹਿ ਅੰਦਰ ਸ੍ਰੀ ਸਹਿਜ ਸਾਹਿਬ ਪਾਠ, ਸਤਿਗੁਰਾਂ ਦਾ ਉਪਦੇਸ਼, ਸਤਿਗੁਰਾਂ ਦੀ ਬਾਣੀ ਦਾ ਉਪਦੇਸ਼ ਆਰੰਭ ਕਰਵਾਏ ਸੀ। ਭੋਗਾਂ ਤੋਂ ਉਪਰੰਤ ਗੁਰੂ ਘਰ ਵਿਖੇ ਵਿਛੜੀ ਆਤਮਾ ਦੇ ਨਿਮਿਤ ਗੁਰੂ ਪਿਆਰੀ ਸਾਧ ਸੰਗਤ ਜੀ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ। ਮੌਤ ਜਿਹੜੀ ਆ ਉਹ ਇੱਕ ਅਟਲ ਸਚਾਈ ਹੈ, ਆਪਾਂ ਸਾਰੀਆਂ ਸੰਗਤਾਂ ਜਾਣਦੇ ਹਾਂ ਗੁਰੂ ਪਿਆਰਿਓ। ਜਿਹੜਾ ਵੀ ਜੀਵ ਸੰਸਾਰ ਉੱਪਰ ਆਇਆ, ਆਪਣੀ ਵਾਰੀ ਦੁਆਰਾ ਸੰਸਾਰ ਤੋਂ ਜਾਣਾ ਪੈਂਦਾ ਹੈ। ਪੱਕਿਆਂ ਤੌਰ ਤੇ ਕਿਸੇ ਦੀ ਸੰਸਾਰ ਅੰਦਰ ਗੁਰੂ ਪਿਆਰੀ ਸਾਧ ਸੰਗਤ ਜੀ ਕੋਈ ਮਲਕੀਅਤ ਨਹੀਂ ਹੈ। ਕੋਈ ਆਦਮੀ ਪੱਕਿਆਂ ਤੌਰ ਤੇ ਸੰਸਾਰ ਤੇ ਬੈਠ ਨਹੀਂ ਸਕਦਾ। ਇਸ ਕਰਕੇ ਮਹਾਰਾਜ ਜੀ ਨੇ ਬਚਨ ਕੀਤੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਕਿ ਜਿਹੜਾ ਵੀ ਜੀਵ ਆ ਗਿਆ, ਕਦੀ ਗੱਲ ਨਹੀਂ ਕੀਤੀ, ਕੁੱਲ ਕਾਇਨਾਤ ਦੀ ਗੱਲ ਕੀਤੀ, ਸਮੁੱਚੇ ਵਿਸ਼ਵ ਦੀ ਗੱਲ ਕੀਤੀ ਹੈ ਮਹਾਰਾਜ ਜੀ ਨੇ ਕਿ ਭਾਈ ਜਿਹੜਾ ਜੀਵ ਸੰਸਾਰ ਉੱਪਰ ਆਇਆ, ਆਪਣੀ ਵਾਰੀ ਦੁਆਰਾ ਸੰਸਾਰ ਤੋਂ ਕੂਚ ਕਰ ਗਿਆ, ਸੰਸਾਰ ਤੋਂ ਚਲੇ ਗਿਆ। ਗੁਰੂ ਆਏ ਸਮੇਂ ਅਨੁਸਾਰ, ਪੀਰ ਆਏ, ਪੈਗੰਬਰ ਆਏ, ਆਪਣੀ ਆਪਣੀ ਵਾਰੀ ਦੁਆਰਾ ਸੰਸਾਰ ਤੋਂ ਸਾਰੇ ਹੀ ਚਲੇ ਗਏ। ਗੁਰੂ ਪਿਆਰੇ ਮਹਾਰਾਜ ਕਹਿੰਦੇ ਨੇ, ਅਸਾਂ ਵੀ ਉੱਥੇ ਜਾਣਾ, ਜਦੋਂ ਸਾਡੀ ਵਾਰੀ ਆ ਗਈ, ਅਸੀਂ ਵੀ ਸੰਸਾਰ ਨੂੰ ਛੱਡ ਜਾਣਾ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਪਹਿਲਾ ਸ਼ਬਦ ਇੱਥੇ ਪਾਸੋਂ ਆਪ ਜੀ ਨੇ ਸਾਹਿਬ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਮੁਬਾਰਕ ਰਚਨਾ ਦੇ ਵਿੱਚੋਂ ਉਚਾਰਨ ਹੋਏ ਬਚਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਚਨ ਜਿਹੜੇ ਨੇ ਗੁਰੂ ਪਿਆਰੇ, ਸੋਰਠ ਰਾਗ ਅੰਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਮਝਾਉਣ ਦਾ ਯਤਨ ਕਰਦੇ ਨੇ ਸਾਨੂੰ ਕਿ ਭਾਈ ਇਹ ਜਿਹੜੀ ਸੰਸਾਰ ਦੀ ਰਚਨਾ ਹੈ, ਇਹ ਜਿਹੜਾ ਜਗਤ ਦਾ ਪਸਾਰਾ ਹੈ, ਰੇ ਨਰ ਇਹ ਸਾਚੀ ਜੀ ਧਾਰ। ਆਪਣੇ ਮਨ ਅੰਦਰ ਮਹਾਰਾਜ ਕਹਿੰਦੇ ਕਿ ਐ ਭਾਈ ਇਸ ਗੱਲ ਨੂੰ ਪੱਕੀਆਂ ਕਰਕੇ ਧਾਰ ਲੈ। ਗੱਲ ਕਿਹੜੀ ਹੈ ਜੀ? ਕਹਿੰਦੇ ਦੇਖੋ ਸਗਲ ਜਗਤ ਹੈ, ਸਗਲ ਤੋਂ ਭਾਵ ਹੁੰਦਾ ਕਿ ਸਾਰਾ, ਸਾਰਾ ਸੰਸਾਰ, ਸਾਰਾ ਜਗਤ। ਮਹਾਰਾਜ ਕਹਿੰਦੇ ਸਗਲ ਜਗਤ ਹੈ ਜੈਸੇ ਸੁਪਨਾ, ਜਿਵੇਂ ਆਪਾਂ ਸੁਪਨਾ ਵੇਖਦੇ ਰਾਤ ਦੇ ਸਮੇਂ ਅੰਦਰ ਨੀਂਦ ਅੰਦਰ ਨਾ ਗੁਰੂ ਪਿਆਰੇ ਰਾਜੇ ਬਣ ਜਾਂਦੇ, ਭਿਖਾਰੀ ਬਣ ਜਾਂਦੇ ਸਾਧ ਸੰਗਤ ਜੀ। ਤੇ ਮਹਾਰਾਜ ਕਹਿੰਦੇ ਕਿ ਇਹ ਸਾਰਾ ਜਿਹੜਾ ਸੰਸਾਰ ਇੱਕ ਸੁਪਨੇ ਦੀ ਨਿਆਈਂ ਹੈ, ਇਹ ਝੂਠ ਦਾ ਪਸਾਰਾ ਹੈ, ਪਾਤਸ਼ਾਹ ਕਹਿੰਦੇ ਨੇ। ਇਹੀ ਬਚਨ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਕੀਤੇ। ਮਹਾਰਾਜ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਅਖੀਰ ਅੰਦਰ ਪਾਤਸ਼ਾਹ ਬਚਨ ਕਰਦੇ ਨੇ ਕਿਸ ਨਾਲ ਕੀਚੈ ਦੋਸਤੀ, ਪੱਕੀ ਮਿੱਤਰਤਾ ਕਿਹਨਾਂ ਪਾਈਏ, ਕਿਉਂਕਿ ਆਪਣੀ ਆਪਣੀ ਵਾਰੀ ਦੁਆਰਾ ਸਾਰਾ ਸੰਸਾਰ ਜਿਹੜਾ ਤੁਰਿਆ ਜਾ ਰਿਹਾ ਹੈ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਇੱਥੇ ਮਹਾਰਾਜ ਜੀ ਨੇ ਬਚਨ ਕਰਨਾ ਕੀਤਾ। ਪਾਤਸ਼ਾਹ ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਵਾਰ। ਕਹਿੰਦੇ ਜਦੋਂ ਸੰਸਾਰ ਤੇ ਜੀਵ ਆਉਂਦਾ ਗੁਰੂ ਪਿਆਰੇ, ਆਉਂਦਾ ਵੀ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਅਨੁਸਾਰ ਹੈ ਤੇ ਜਾਂਦਾ ਵੀ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਅਨੁਸਾਰ ਹੈ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਪਰ ਜਿਹੜਾ ਜੀਵ ਸੰਸਾਰ ਤੇ ਆਇਆ, ਸੰਸਾਰ ਤੇ ਆਉਣ ਤੋਂ ਪਹਿਲਾਂ ਪਾਤਸ਼ਾਹ ਕਹਿੰਦੇ ਕਿ ਭਾਈ ਸਾਡਾ ਜਿਹੜਾ ਮਰਨਾ ਹੈ ਉਹ ਲਿਖਿਆ ਜਾਂਦਾ ਹੈ। ਹਰੇਕ ਬੰਦੇ ਦਾ ਮਰਨਾ ਲਿਖਿਆ ਜਾਂਦਾ ਹੈ, ਜੀਵਨ ਫਿਰ ਹੀ ਮਿਲਦਾ, ਪਹਿਲਾਂ ਮਰਨਾ ਲਿਖਿਆ ਜਾਂਦਾ ਹੈ। ਕਬੀਰ ਪਾਤਸ਼ਾਹ ਜੀ ਕਹਿੰਦੇ ਪਹਿਲਾਂ ਮਰਨ ਕਬੂਲ ਕਰ। ਤੇ ਬਾਬਾ ਜੀ ਕਹਿੰਦੇ ਕਿ ਪਹਿਲਾਂ ਮਰਨਾ ਲਿਖਿਆ ਜਾਂਦਾ ਸਾਡਾ, ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ, ਕਿੰਨੇ ਘੰਟੇ, ਕਿੰਨੇ ਸਕਿੰਟ ਦਾ ਸੰਸਾਰ ਤੇ ਜੀਣਾ। ਇਹ ਮਰਨਾ ਲਿਖ ਕਰਕੇ ਅਕਾਲ ਪੁਰਖ ਪਰਮਾਤਮਾ ਫਿਰ ਬਿਰਤ ਮੰਡਲ ਤੇ ਸੰਸਾਰ ਤੇ ਜੀਵਾਂ ਨੂੰ ਭੇਜਦਾ ਭਾਈ। ਰਾਮਕਲੀ ਰਾਗ ਅੰਦਰ ਮੰਗਲਾਚਰਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਟੇਟਮੈਂਟ ਦਿੱਤੀ ਬਾਣੀ ਦੁਆਰਾ, ਕਹਿੰਦੇ ਮਰਨੇ ਲਿਖਾਏ, ਮਰਨਾ ਲਿਖਾ ਕਰਕੇ ਸੰਸਾਰ ਤੇ ਆਉਂਦੇ ਆ, ਮਰਨੇ ਲਿਖਾਏ ਮੰਡਲ ਮੈਂ ਆਏ। ਫਿਰ ਸੰਸਾਰ ਦੇ ਬਿਰਤ ਮੰਡਲ ਤੇ ਆਉਂਦੇ, ਪਹਿਲਾਂ ਸਾਡਾ ਮਰਨਾ ਲਿਖਿਆ ਜਾਂਦਾ। ਬੀਬੀ ਬਲਿੰਦਰ ਕੌਰ ਜੀ ਸੰਸਾਰ ਤੇ ਆਪਣਾ ਜੀਵਨ ਵਿਆਹ ਕਰਕੇ ਆਏ। ਸਾਧ ਸੰਗਤ ਜੀ, ਬੜੇ ਨਿੱਘੇ ਸੁਭਾਅ ਦੇ ਮਾਲਕ ਸੀ, ਪਰਿਵਾਰ ਬੜਾ ਸੂਝਵਾਨ ਹੈ ਜਿਹੜਾ ਜਸਕੀਰਤ, ਬੜੇ ਸਿਆਣੇ ਨੇ ਗੁਰੂ ਪਿਆਰੀ ਸਾਧ ਸੰਗਤ। ਦਾਸ ਨੇ ਵੇਖਿਆ ਕਿ ਸਹਿਜ ਪਾਠ ਚੱਲ ਰਿਹਾ ਸੀ, ਬਾਣੀ ਸੁਣ ਕਰਕੇ ਆਪਣੀ ਹੱਥੀਂ ਸੇਵਾ ਕੀਤੀ, ਬੜਾ ਸਮਾਂ ਬਾਣੀ ਸੁਣਨ ਵਾਸਤੇ ਅਕਾਲ ਪੁਰਖ ਪਰਮਾਤਮਾ ਨੇ ਬਖਸ਼ਿਸ਼ ਕੀਤਾ। ਬੜੇ ਪਿਆਰ ਦੇ ਨਾਲ ਪਰਿਵਾਰ ਨੇ ਸੇਵਾ ਨਿਭਾਈ ਹੈ।
ਵੱਡੇ ਵੱਡੇ ਰਾਜੇ ਸੰਸਾਰ ਉੱਪਰ ਆਏ, ਮਹਾਰਾਜੇ ਆਏ, ਗੁਰੂ ਆਏ, ਪੀਰ ਪੈਗੰਬਰ ਆਏ, ਆਪਣੀ ਆਪਣੀ ਵਾਰੀ ਦੁਆਰਾ ਸਾਰੇ ਸੰਸਾਰ ਤੋਂ ਚਲੇ ਗਏ। ਚਲੇ ਕਿੱਥੇ ਗਏ? ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਮੀਤ ਤੋਂ ਭਾਵ ਹੁੰਦਾ ਮਿੱਤਰ। ਸਤਿਗੁਰ ਸਮਝਾਉਣ ਦਾ ਯਤਨ ਕਰਦੇ ਨੇ ਕਿ ਭਾਈ ਇਹ ਜਿਹੜਾ ਜਗਤ ਤਮਾਸ਼ਾ ਹੈ ਨਾ, ਇਹ ਸਾਰਾ ਝੂਠ ਦਾ ਪਸਾਰਾ ਹੈ, ਇਹ ਸਭ ਝੂਠਾ ਮੋਹ ਹੈ, ਝੂਠੀ ਮਾਈ ਹੈ, ਝੂਠਾ ਬਾਪ ਹੈ। ਗੁਰੂ ਅਰਜਨ ਦੇਵ ਜੀ ਬਚਨ ਕਰਦੇ ਬਾਣੀ ਦੁਆਰਾ, ਕਹਿੰਦੇ ਕਿ ਆਪਾਂ ਸੰਜੋਗਾਂ ਦੇ ਬੰਧੇ, ਪੂਰਬਲੇ ਕਰਮਾਂ ਦੇ ਬੰਧੇ ਇੱਥੇ ਸੰਸਾਰ ਤੇ ਆਉਂਦੇ ਆ। ਤੇ ਪੱਕਾ ਸਾਡਾ ਮਿੱਤਰ ਸੰਸਾਰ ਤੇ ਕੋਈ ਵੀ ਨਹੀਂ ਹੈ। ਕਾਕੀ ਮਾਈ ਕਾਕੋ ਬਾਪ, ਨਾਮ ਧਾਰਿ ਝੂਠੇ ਸਭ ਸਾਕ। ਕਾਹੇ ਕੋ ਮੂਰਖ ਬਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਸੰਜੋਗਾਂ ਦਾ ਬੱਧਾ ਤੈਨੂੰ ਨਾਲ ਆਉਣਾ ਪੈਂਦਾ, ਪਰਿਵਾਰ ਦੇ ਵਿੱਚ ਤੈਨੂੰ ਆਉਣਾ ਪੈਂਦਾ। ਪਰ ਮਹਾਰਾਜ ਕਹਿੰਦੇ ਕਿ ਪੱਕਾ ਮਿੱਤਰ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦਾ ਵਾਹਿਗੁਰੂ ਦਾ ਨਾਮ ਹੈ। ਜੈਸੇ ਜਲ ਤੇ ਬਦਬਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਐ ਮਿੱਤਰ ਸੁਣਨਾ ਕਰ ਇਸ ਗੱਲ ਨੂੰ, ਬਾਰਿਸ਼ ਪੈ ਰਹੀ ਹੈ, ਮੀਂਹ ਪੈ ਰਿਹਾ, ਨੀਵੀਂ ਜਗ੍ਹਾ ਪਾਣੀ ਖੜ ਜਾਂਦਾ, ਮੀਂਹ ਅੰਦਰ ਇੱਕ ਬੁਲਬੁਲਾ ਤਿਆਰ ਹੁੰਦਾ ਹੈ, ਜੈਸੇ ਜਲ ਤੇ ਬੁਲਬੁਲਾ। ਮਹਾਰਾਜ ਕਹਿੰਦੇ ਆ ਬੁਲਬੁਲਾ ਤਿਆਰ ਹੋ ਗਿਆ, ਪਰ ਉਹਦੀ ਕੋਈ ਮਨਿਆਦ ਨਹੀਂ ਹੈ ਕਿ ਉਹਨੇ ਕਿੰਨਾ ਚਿਰ ਰਹਿਣਾ। ਔਰ ਦੇਖਦੇ ਦੇਖਦੇ ਗੁਰੂ ਪਿਆਰੇ ਇੱਕ ਦੋ ਸਕਿੰਟ ਦੀ ਖੇਡ ਹੁੰਦੀ ਹੈ, ਸਾਧ ਸੰਗਤ ਜੀ, ਇੱਕ ਦੋ ਸਕਿੰਟ ਦੇ ਅੰਦਰ ਹੀ ਉਹਦੀ ਜਲ ਦੇ ਅੰਦਰ ਹੀ ਮੀਂਹ ਪੈਂਦੇ ਵਿੱਚ ਹੀ ਸਮਾਪਤੀ ਹੋ ਜਾਂਦੀ ਹੈ। ਬੋਲੋ ਸਤਨਾਮ। ਇਸੇ ਤਰ੍ਹਾਂ ਤੇਰਾ ਜੀਵਨ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਡੰਕੇ ਦੀ ਚੋਟ ਤੇ ਲਾ ਕੇ ਇਹ ਵਿਸ਼ਾ ਉਹਨਾਂ ਨੇ ਆਰੰਭ ਕੀਤਾ ਕਿ ਭਾਈ ਸੁਣਨਾ ਕਰੋ ਇਸ ਗੱਲ ਨੂੰ ਪੱਕਿਆਂ ਕਰਕੇ ਕਿ ਸਾਡੀ ਪੱਕਿਆਂ ਤੌਰ ਤੇ ਸੰਸਾਰ ਤੇ ਮਲਕੀਅਤ ਨਹੀਂ, ਪਤਾ ਨਹੀਂ ਮੌਤ ਵਾਲੀ ਸੱਦ ਜਿਹੜੀ ਹੈ, ਮੌਤ ਵਾਲਾ ਸੁਨੇਹਾ ਜਿਹੜਾ ਹੈ ਉਹ ਕਦੋਂ ਆ ਜਾਣਾ ਹੈ। ਤੇ ਬਾਬਾ ਜੀ ਕਹਿੰਦੇ ਕਿ ਜਦੋਂ ਮੌਤ ਦੀ ਸੱਦ ਵੱਜੀ ਹੈ ਨਾ, ਇਹ ਮੌਤ ਦੇ ਸੱਦੇ ਘਰ ਘਰ ਆਉਂਦੇ ਨੇ। ਮਹਾਰਾਜ ਕਹਿੰਦੇ ਨੇ ਘਰ ਘਰ ਇਹੋ ਪਹੁੰਚਾ, ਆਉਂਦੇ ਹੀ ਰਹਿਣਗੇ ਸੱਦੜੇ। ਨਿਤ ਪਵਨ ਸੱਦਣ ਹਾਰਾ ਸਿਮਰੀਏ, ਨਾਨਕ ਸੇ ਦੇ ਅਵਨ। ਗੁਰੂਆਂ ਦੇ ਸਮੇਂ ਵੀ ਆਏ ਗੁਰੂ ਪਿਆਰੇ, ਪਰ ਜਦੋਂ ਮੌਤ ਵਾਲਾ ਸਮਾਂ ਆ ਜਾਂਦਾ, ਬਾਬਾ ਫਰੀਦ ਪਾਤਸ਼ਾਹ ਮਹਾਰਾਜ ਸੂਫੀ ਮਤ ਦੇ ਫਕੀਰ ਹੋਏ ਗੁਰੂ ਪਿਆਰੇ, ਉਹਨਾਂ ਨੂੰ ਬਚਨ ਕਰਨੇ ਪਏ ਬਾਣੀ ਦੁਆਰਾ, ਕਹਿੰਦੇ ਸਾਰੇ ਦਰਵਾਜ਼ੇ ਭੱਜ ਕੇ ਮੌਤ ਰੂਪੀ ਕਾਲ ਨੇ ਆ ਜਾਣਾ ਹੈ। ਹੁਣ ਸਟੇਟਮੈਂਟ ਬੀਬੀ ਬਲਜਿੰਦਰ ਕੌਰ ਦੀ, ਕਿੰਨਾ ਪਰਿਵਾਰ ਨੇ ਇਲਾਜ ਕਰਾਇਆ ਗੁਰੂ ਪਿਆਰੇ, ਅਣਥੱਕ ਇਲਾਜ ਕਰਾਇਆ, ਦਾਸ ਨਾਲ ਬਚਨ ਹੋਏ। ਪਰ ਜਿਹੜੀ ਗੁਰੂ ਪਿਆਰਿਓ ਜੀਵਨ ਦੀ ਗੱਲ ਹੈ, ਉਹ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਹੁਕਮ ਵਿੱਚ ਹੈ। ਸਾਧ ਸੰਗਤ ਜੀ, ਜਦੋਂ ਸਮਾਂ ਮੌਤ ਵਾਲਾ ਆ ਗਿਆ, ਕੋਈ ਨਾ ਕੋਈ ਬਹਾਨਾ ਵਿੱਧ ਬਣ ਜਾਂਦਾ ਹੈ ਕਿ ਸਾਨੂੰ ਸੰਸਾਰ ਤੋਂ ਜਾਣਾ ਪੈਂਦਾ ਹੈ। ਤੇ ਬਾਬਾ ਜੀ ਕਹਿੰਦੇ ਕਿ ਭਾਈ ਮੌਤ ਤੋਂ ਭੱਜਿਆ ਨਹੀਂ ਜਾਣਾ।
ਮੌਤ ਤੋਂ ਕੋਈ ਨਾ ਭੱਜ ਸਕਿਆ, ਨਾ ਭੱਜਿਆ ਜਾਣਾ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭੱਜਿਆ ਜਾਈ। ਜਦੋਂ ਅੰਤ ਵਾਲਾ ਸਮਾਂ ਆ ਗਿਆ, ਮੌਤ ਦਾ ਡੰਕਾ ਵੱਜ ਗਿਆ, ਤੇਰੀ ਕੋਈ ਦਲੀਲ, ਕੋਈ ਅਪੀਲ ਕਿਸੇ ਪਾਸੇ ਨਹੀਂ ਸੁਣੀ ਜਾਣੀ। ਇਸ ਕਰਕੇ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦਾ ਨਾਮ ਨੂੰ ਜਪਣਾ ਕਰਿਆ ਕਰ। ਚੇਤਨਾ ਹੈ ਤੂੰ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਨਿਹਾਰੇ ਫੁੱਟੇ ਘਟ ਗਿਓ ਪਾਣੀ। ਇਸ ਕਰਕੇ ਮਹਾਰਾਜ ਸਮਝਾਉਣਾ ਕਰਦੇ ਨੇ। ਅੱਜ ਆਪਾਂ ਸਾਰੀਆਂ ਸੰਗਤਾਂ ਨੇ ਅਰਦਾਸ ਕਰਨੀ ਹੈ। ਅਰਦਾਸ ਕਿਹੜੀ ਕਰਨੀ ਹੈ? ਕਿ ਸਦੀਵੀ ਕਾਲ ਮਹਾਰਾਜ ਕਿਰਪਾ ਕਰਕੇ ਉਸ ਆਤਮਾ ਦਾ ਨਿਵਾਸ ਆਪਣੇ ਚਰਨਾਂ ਦੇ ਵਿੱਚ ਕਰਨਾ, ਸਾਰੇ ਪਰਿਵਾਰ ਦੇ ਸੀਸ ਤੇ ਸਮਰੱਥਾ ਭਰੇ ਹੱਥ ਰੱਖਣਾ, ਭਾਣਾ ਮੰਨਣ ਦਾ ਉਦਮ ਤੇ ਬਲ ਬਖਸ਼ਿਸ਼ ਕਰਨਾ ਜੀ। ਗੁਰੂ ਪਿਆਰੀ ਸਾਧ ਸੰਗਤ, ਆਓ ਸ਼ਬਦ ਨਾਲ ਗੁਰੂ ਕਰੀਏ। ਭਈ ਪ੍ਰਾਪਤ ਮਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਵਰੀਆ, ਇਹ ਤੇਰੀ ਵਾਰੀ ਹੈ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲਾਪ ਕਰਨੇ ਦੀ, ਕਿਉਂਕਿ ਜਿਹੜਾ ਮਨੁੱਖਾ ਜਨਮ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੁਆਰਾ ਸਾਨੂੰ ਪ੍ਰਾਪਤ ਹੋਇਆ ਹੈ ਨਾ ਗੁਰੂ ਪਿਆਰੇ, ਇਹ ਮਨੁੱਖਾ ਜਨਮ ਐਵੇਂ ਨਹੀਂ ਮਿਲ ਗਿਆ। ਸਾਧ ਸੰਗਤ, 84 ਲੱਖ ਜੂਨ ਭੋਗਣ ਤੋਂ ਉਪਰੰਤ, ਜਾਮਾ ਭੋਗਣ ਤੋਂ ਉਪਰੰਤ ਕਬੀਰ ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੰਬਾਰ, ਬਾਰੰਬਾਰ ਦੀ ਪ੍ਰਾਪਤੀ ਨਹੀਂ ਹੋਣੀ। ਚੰਗਾ ਕਰਮ ਸੀ ਕੋਈ ਜਨਮ ਜਿਹੜਾ ਸਾਨੂੰ ਮਿਲ ਗਿਆ ਗੁਰੂ ਪਿਆਰਿਓ, ਪਰ ਉਹ ਜਨਮ ਮਨੁੱਖਾ ਜਨਮ ਪਾ ਕਰਕੇ ਉਹਦਾ ਹੀ ਜਨਮ ਸਫਲ ਹੈ ਜਿਹੜੇ ਜੀਵ ਅਕਾਲ ਪੁਰਖ ਪਰਮੇਸ਼ਰ, ਪਰਿਪੂਰਨ ਪਰਮੇਸ਼ਰ ਪਰਮਾਤਮਾ ਦਾ ਨਾਮ ਜਪਦੇ ਨੇ ਗੁਰੂ ਪਿਆਰਿਓ।
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਈ ਪ੍ਰਾਪਤ, ਭਈ ਪ੍ਰਾਪਤ ਮਨੁਖ ਦੇਹੁਰੀਆ। ਭਈ ਪ੍ਰਾਪਤ ਮਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰੀ ਬਰਿਆ। ਗੋਬਿੰਦ ਮਿਲਣ ਕੀ ਇਹ ਤੇਰੀ ਬਰਿਆ। ਅਵਰ ਕਾਜ ਤੇਰੇ ਅਵਰ ਕਾਜ ਤੇਰੇ ਕਿਤੇ ਨ ਕਾਮ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਕਿਤੇ ਨਾ ਕਾਮ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਅਵਰ ਕਾਜ ਤੇਰੇ ਕਿਤੇ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਤੇਰੇ ਕਿਤੇ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ।
ਸਾਧ ਸੰਗਤ ਭਜ ਕੇਵਲ ਨਾਮ।
ਪਿਆਰ ਵਾਲਿਓ, ਸਤਿਗੁਰੂ ਪਾਤਸ਼ਾਹ ਗੁਰਬਾਣੀ ਦੁਆਰਾ ਉਪਦੇਸ਼ ਦੇ ਰਹੇ ਨੇ, ਅਵਰ ਕਾਜ ਤੇਰੇ ਕਿਤੇ ਨਾ ਪਾਵ। ਅਕਾਲ ਪੁਰਖ ਪਰਮਾਤਮਾ ਦੀ ਭਗਤੀ ਤੋਂ ਬਗੈਰ ਗੁਰੂ ਪਿਆਰਿਓ, ਇਹ ਠੀਕ ਹੈ ਕਾਰੋਬਾਰ ਕਰਨੇ ਪੈਂਦੇ ਨੇ, ਪੇਟ ਦੀ ਪੂਰਤੀ ਵਾਸਤੇ ਜ਼ਰੂਰੀ ਹੈ, ਪਰ ਪਾਤਸ਼ਾਹ ਕਹਿੰਦੇ ਨੇ ਜਿੱਥੇ ਇਹਨਾਂ ਕਾਰੋਬਾਰਾਂ ਅੰਦਰ ਗੁਲਤਾਨ ਹੋਇਆ ਪਿਆ, ਉੱਥੇ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਨੇ ਜਿਨ ਇੰਨਾ ਸੋਹਣਾ ਸੁੰਦਰ ਸਰੀਰ ਤੈਨੂੰ ਬਖਸ਼ਿਸ਼ ਕੀਤਾ ਹੈ ਨਾ, ਸੁੰਦਰ ਪੱਗ ਬੰਨ੍ਹ ਰਿਹਾ ਹੈ, ਸੁੰਦਰ ਵਸਤਰ ਪਾ ਰਿਹਾ ਹੈ, ਸੁੰਦਰ ਪਗੜੀ ਬੰਨ੍ਹ ਰਿਹਾ ਹੈ, ਪਰ ਪਾਤਸ਼ਾਹ ਕਹਿੰਦੇ ਨੇ ਅਤ ਸੁੰਦਰ ਕੁਲੀਨ ਚਤਰ, ਭਾਵੇਂ ਸਿਆਣਾ ਵੀ ਹੋਵੇ, ਵਿਦਵਾਨ ਵੀ ਹੋਵੇ, ਪੰਡਤ ਕੁਲ ਵਿੱਚ ਪੈਦਾਇਸ਼ ਵੀ ਹੋਈ ਹੋਵੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਆਪਣੇ ਮੁਖ ਦੇ ਵਿੱਚੋਂ ਗਿਆਨ ਦੀ ਵਿਚਾਰਧਾਰਾ ਦਾ ਵੀ ਮਹਾਗਿਆਨੀ ਹੋਵੇ, ਪਰ ਜੇ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਪ੍ਰਤੀ ਪ੍ਰੀਤ ਨਹੀਂ ਹੈ, ਤੇ ਗੁਰੂ ਬਾਬਾ ਜੀ ਕਹਿੰਦੇ ਨੇ ਫਿਰ ਤੂੰ ਆਪਣੇ ਆਪ ਨੂੰ ਜਿਉਂਦਾ ਨਾ ਸਮਝ। ਬੋਲੋ ਜੀ ਸਤਿਨਾਮ, ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ।
ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਜੇ ਤੇਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਜੁੜੀ, ਮਨੁੱਖਾ ਜਨਮ ਲਿਆ ਕਰਕੇ, ਮਨੁੱਖਾ ਜਾਮਾ ਪਾ ਕਰਕੇ, ਸੰਸਾਰ ਤੇ ਆ ਕਰਕੇ, ਫਿਰ ਤੇਰਾ ਜੀਵਨ, ਤੂੰ ਆਪਣੇ ਜੀਵਨ ਨੂੰ ਸਫਲਿਆ ਨਾ ਸਮਝ।
ਗੱਗਾ ਗੋਬਿੰਦ ਗੁਣ ਭਜੋ, ਗੱਗਾ ਗੋਬਿੰਦ ਗੁਣ ਭਜੋ, ਸਾਸ ਸਾਸ ਜਪ ਨੀਤ। ਗੱਗਾ ਗੋਬਿੰਦ ਗੁਣ ਭਜੋ, ਸਾਸ ਸਾਸ ਜਪ ਨੀਤ, ਕਹਾ ਵਿਸਾਸਾ ਦੇਹ ਕਾ, ਬਿਲੰਬ ਨ ਕਰੋ ਮੀਤ।
ਕਹਿੰਦੇ ਭਾਈ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਕਰਨ ਲੱਗਿਆਂ ਦੇਰ ਨਾ ਕਰ। ਸਰੀਰ ਦਾ ਕੋਈ ਵਿਸ਼ਵਾਸ ਨਹੀਂ, ਕੋਈ ਭਰਵਾਸਾ ਨਹੀਂ, ਪਤਾ ਨਹੀਂ ਕਦੋਂ ਮੌਤ ਵਾਲੀ ਸੱਦ ਵੱਜ ਜਾਵੇ। ਕਹਾਂ ਵਿਸਾਸਾ ਦੇਹ ਕਾ ਬਿਲੰਬ, ਦੇਰੀ ਨਹੀਂ ਕਰਨੀ, ਨਾ ਕਰੋ ਮੀਤ। ਤੇ ਫਿਰ ਜਦੋਂ ਮੌਤ ਵਾਲੀ ਸੱਦ ਵੱਜੀ ਨਾ ਗੁਰੂ ਪਿਆਰੇ, ਮਹਾਰਾਜ ਕਹਿੰਦੇ ਨੇ ਕਿ ਮੌਤ ਨੇ ਇਹ ਨਹੀਂ ਵੇਖਣਾ ਕਿ ਹਾਲੇ ਇਹ ਭਰ ਜਵਾਨੀ 'ਚ ਹੈ, ਇਹ ਬਚਪਨਾ ਹੈ, ਇਹ ਤੇ ਬੁਢੇਪਾ ਆ ਗਿਆ। ਇਸ ਚੀਜ਼ ਦੇ ਨਾਲ ਮੌਤ ਨੂੰ ਮਹਾਰਾਜ ਕਹਿੰਦੇ ਕੋਈ ਭਾਵ ਨਹੀਂ, ਕੋਈ ਮਤਲਬ ਨਹੀਂ। ਮੌਤ ਨੇ ਮਹੀਨਾ ਨਹੀਂ ਦੇਖਣਾ, ਮੌਤ ਨੇ ਦਿਨ ਨਹੀਂ ਵੇਖਣਾ, ਮੌਤ ਨੇ ਤਰੀਕ ਨਹੀਂ ਵੇਖਣੀ। ਮਰਨ ਮੂਰਤ ਨਾ ਪੁੱਛਿਆ ਪੁੱਛੀ ਥਿਤ ਨਾ ਵਾਰ, ਕਿ ਕਿਹੜਾ ਸੰਨ ਸੰਮਤ ਚੱਲ ਰਿਹਾ ਹੈ, ਉਹਦੇ ਨਾਲ ਕੋਈ ਵਾਸਤਾ ਨਹੀਂ ਮੌਤ ਨੂੰ। ਤੇ ਬਾਬਾ ਜੀ ਕਹਿੰਦੇ ਉਹ ਬੇਰਾ ਨਹੀਂ ਬੁੱਝੀਐ ਜਮ ਆਏ ਪਰੇ ਗਲ ਫੰਦ। ਪਤਾ ਨਹੀਂ ਉਹ ਵੇਲਾ, ਉਹ ਸਮਾਂ, ਮਾਲਿਕ ਕਿਰਪਾ ਕਰੇ ਸਮਾਂ ਕਿਸੇ ਤੇ ਆਵੇ ਨਾ। ਮੌਤ ਵਾਲਾ ਬੜਾ ਭਿਆਨਕ ਸਮਾਂ ਹੈ ਗੁਰੂ ਪਿਆਰਿਓ।
ਕਹਾ ਵਿਸਾਸਾ ਇਸ ਭਾਂਡੇ ਕਾ।
ਵਾਹਿਗੁਰੂ।
ਇਸ ਭਾਂਡੇ ਕਾ ਇਤ ਡਕ ਲਾਗੈ ਠਨਕਾ। ਹਰ ਬਿਨ ਕੌਣ ਸਹਾਈ ਮਨ ਕਾ।
ਸਾਹਿਬ ਸਤਿਗੁਰੂ ਕਬੀਰ ਪਾਤਸ਼ਾਹ ਮਹਾਰਾਜ ਦੇ ਬਚਨ, ਸਰੀਰ ਨੂੰ ਭਾਂਡਾ ਕਿਹਾ ਮਹਾਰਾਜ ਕਹਿੰਦੇ ਇਹ ਕੋਈ ਪਤਾ ਨਹੀਂ ਇਸ ਭਾਂਡੇ ਨੂੰ ਕਦੋਂ ਤੇਰੜ ਆ ਜਾਣੀ ਹੈ, ਕਦੋਂ ਠੋਕਰ ਵੱਜ ਜਾਣੀ ਹੈ। ਆਪਣੇ ਸਰੀਰ ਨੂੰ ਮਿੱਟੀ ਦਾ ਭਾਂਡਾ ਕਿਹਾ ਮਹਾਰਾਜ ਜੀ ਨੇ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀਵਨ ਪੜ੍ਹ ਕਰਕੇ ਦੇਖੋ, ਮਾਟੀ ਕੋ ਪੁਤਰਾ ਕੈਸੇ ਨਚਾਤਾ ਹੈ। ਉਹਨਾਂ ਨੇ ਮਿੱਟੀ ਦਾ ਕਿਹਾ ਜੀਵ ਨੂੰ, ਇਹ ਮਿੱਟੀ ਦਾ ਪੁਤਲਾ ਹੈ। ਇਹ ਕਬੀਰ ਪਾਤਸ਼ਾਹ ਨੇ ਮਿੱਟੀ ਦਾ ਭਾਂਡਾ ਕਿਹਾ। ਇਹਦਾ ਕੋਈ ਪਤਾ ਨਹੀਂ ਕਦੋਂ ਠਣਕਾ ਲੱਗ ਜਾਵੇ ਤੇ ਤਿਰੜ ਪੈ ਜਾਵੇ, ਟੁੱਟ ਜਾਵੇਗਾ। ਬਾਕੀ ਧਾਤਾਂ ਇਕੱਠੀ ਕਰਕੇ ਬਰਤਨ ਦੁਬਾਰਾ ਵੀ ਤਿਆਰ ਹੋ ਸਕਦਾ, ਪਰ ਜਦੋਂ ਮੌਤ ਵਾਲੀ ਤੇੜ ਆ ਗਈ ਨਾ ਗੁਰੂ ਪਿਆਰਿਓ, ਜੇ ਭਾਂਡਾ ਟੁੱਟ ਗਿਆ ਕੋਈ ਧਾਤ ਜੋੜ ਨਹੀਂ ਸਕੇਗੀ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਨਰੂ ਮਰੈ ਨਰ ਕਾਮ ਨ ਪਸ਼ੂ ਮਰੈ ਜਸ ਕਾਜ ਸਵਾਰੈ, ਹਾਟ ਜਲੇ ਜਗ ਲੱਕੜੀ ਲੱਕੜੀ ਕਾ ਤੂਲਾ। ਕੇਸ ਜਲੇ ਜਸ ਘਾਸ ਕਾ ਪੂਲਾ।
ਕੇਸ ਜਰੈ ਜੈਸੇ ਘਾਸ ਕਾ ਪੂਲਾ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰੀ ਬਰੀਆ, ਇਹ ਤੇਰੀ ਬਰੀਆ, ਇਹ ਤੇਰੀ ਬਰੀਆ, ਇਹ ਤੇਰੀ ਬਰੀਆ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਤੇਰੀ ਬਰੀਆ, ਇਹ ਤੇਰੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਜਪ ਤਪ ਸੰਜਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਆਇਆ। ਕਹੋ ਨਾਨਕ ਹਮ ਨੀਚ ਘਰਾਣਾ, ਸ਼ਰਨ ਪਰੇ ਕੀ ਰਾਖੋ ਸਰਣ। ਗੁਰੂ ਕਿਰਪਾ ਕਰੇ ਗੁਰੂ ਪਿਆਰੋ। ਸਮੁੱਚੀਆਂ ਸੰਗਤਾਂ ਸਤਿਕਾਰ ਕਰ ਰਹੀਆਂ ਨੇ।